ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਿੰਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਬਲਦੇਵ ਸਿੰਘ ਬੱਬੂ ਨੇ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਕਾਨੂੰਨ ਲਿਆਂਦਾ ਗਿਆ, ਉਸ ਦੇ ਖਿਲਾਫ ਅੰਮ੍ਰਿਤਸਰ ਬੱਸ ਸਟੈਂਡ ਤੇ ਟਰੱਕ ਯੂਨੀਅਨ ਦੇ ਨੁਮਾਇੰਦਿਆਂ ਨਾਲ ਮਿਲ ਕੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਸਾਬਕਾ ਮੰਤਰੀ ਲਕਸ਼ਮੀ ਕਾਂਤਾ ਚਾਵਲਾ ਵੀ ਮੀਟਿੰਗ ਪਹੁੰਚੇ ਅਤੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਜਿਹੜਾ ਕਾਨੂੰਨ ਬਣਾਇਆ ਜਾ ਰਿਹਾ ਹੈ, ਉਸ ਉੱਪਰ ਸੋਚ ਵਿਚਾਰ ਕੀਤੀ ਜਾਵੇ। ਇਸ ਮੌਕੇ ਉਹਨਾਂ ਨੇ ਟਰੱਕ ਯੂਨੀਅਨ ਅਤੇ ਬੱਸ ਯੂਨੀਅਨ ਦੇ ਨੁਮਾਇੰਦੇ ਨੂੰ ਭਰੋਸਾ ਦਿੱਤਾ ਕਿ ਜੋ ਵੀ ਇਹ ਧਰਨਾ ਦੇਣਗੇ, ਉਸ ਵਿੱਚ ਸ਼ਮੂਲੀਅਤ ਕਰਨਗੇ। ਇਸ ਮੌਕੇ ਮਿੰਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਪ੍ਰਧਾਨ ਬਲਦੇਵ ਸਿੰਘ ਬੱਬੂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵਿਚਾਰ ਚਰਚਾ ਕਰਦੇ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾਵੇਗਾ। ਟਰੱਕ ਯੂਨੀਅਨ ਏਕਤਾ ਦੇ ਸੂਬਾ ਪ੍ਰਧਾਨ ਗੁਰਨਾਮ ਸਿੰਘ ਜੌਹਲ ਨੇ ਵੀ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ ਹੈ, ਉਹ ਵੀ ਇਸ ਦੀ ਨਿਖੇਧੀ ਕਰਦੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਮੀਟਿੰਗ ਕਰਕੇ, ਇਕੱਠ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। Reporter Sunil Kumar, Indian TV news, Amritsar.
ਕੀ ਸਟੈਪ ਹੋਏਗਾ ਤੁਹਾਡੇ ਵੱਲੋਂ?
ਮੀਟਿੰਗ ਇਹ ਆ ਵੀ ਕੱਲ੍ਹ ਸਾਡਾ ਇਹ ਜਿਹੜਾ ਇੱਥੋਂ ਦਾ ਪ੍ਰੋਗਰਾਮ ਸੀ, ਇਹ ਸੀ ਵੀ ਪਹਿਲਾਂ ਅਸੀਂ ਇੱਥੇ ਮੀਟਿੰਗ ਕਰਾਂਗੇ, ਫਿਰ ਇੱਥੇ ਬੱਸਾਂ ਦਾ ਘਿਰਾਓ ਕਰਾਂਗੇ ਤੇ ਚੱਕਾ ਜਾਮ ਕਰਾਂਗੇ। ਪਰ ਰਾਤੀਂ ਜਿਹੜਾ ਉੱਥੇ ਸ਼ੋਸ਼ਾ ਛੱਡਿਆ ਗਿਆ ਵੀ ਫੈਸਲਾ ਹੋ ਗਿਆ, ਉਸ ਕਾਰਨ ਅਸੀਂ ਮੀਟਿੰਗ ਥੋੜ੍ਹੀ ਜਿਹੀ ਛੋਟੀ ਕਰਤੀ ਆ। ਤੇ ਉਹਦੇ ਵਿੱਚ ਇਹ ਫੈਸਲਾ ਲਿਆ ਵਾ ਵੀ ਜਿੰਨੀਆਂ ਵੀ ਜਥੇਬੰਦੀਆਂ ਵਾ ਪੰਜਾਬ ਦੇ ਵਿੱਚ ਜਾਂ ਸਾਰੇ ਹਿੰਦੁਸਤਾਨ ਦੇ ਵਿੱਚ, ਉਹ ਇੱਕ ਅਸੀਂ ਮੀਟਿੰਗ ਰੱਖ ਰਹੇ ਹਾਂ। ਉਹ ਮੀਟਿੰਗ 'ਚ ਫੈਸਲਾ ਲਵਾਂਗੇ। ਇਹ ਜਿਹੜਾ ਕੱਲ੍ਹ ਬੰਦਿਆਂ ਨੇ ਉੱਥੇ ਫੈਸਲਾ ਦਿੱਤਾ, ਸਾਨੂੰ ਕੋਈ ਮਨਜ਼ੂਰ ਨਹੀਂ ਗਾ। ਤੁਸੀਂ ਕਹਿੰਦੇ ਮੰਤਰੀ ਸਾਹਿਬ, ਮੰਤਰੀ ਸਾਹਿਬ ਨੇ ਜਦੋਂ ਫੈਸਲਾ ਇੱਕ ਇਹਨਾਂ ਨੇ ਕਾਨੂੰਨ ਬਣਾਇਆ ਸੀ, ਉਦੋਂ ਇਹਨਾਂ ਦਾ ਕੰਮ ਬਣਦਾ ਸੀ ਵੀ ਸਾਰਿਆਂ ਨੂੰ ਉਦੋਂ ਪਲੇਅਰ ਇਕੱਠੇ ਕਰਦੇ, ਇਕੱਠੇ ਕਰਦੇ ਵੀ ਕੀ ਕਾਨੂੰਨ ਬਣਾਉਣਾ। ਇਹ ਜਿਹੜੀ ਬਾਹਰ ਦੀ ਗੱਲ ਕਰਦੇ ਆ, ਬਾਹਰ ਕੈਮਰੇ ਲੱਗੇ ਆ, ਜਿਹਦੀ ਗਲਤੀ ਆ ਉਹਨੂੰ ਸਜ਼ਾ ਹੁੰਦੀ ਆ, ਦੂਜੇ ਨੂੰ ਨਹੀਂ ਹੁੰਦੀ। ਇੱਥੇ ਤੇ ਖਲੋਤੀ ਗੱਡੀ ਜਿਹੜੀ ਸਾਈਡ ਤੇ ਖਲੋਤੀ, ਉਹ 'ਚ ਬੰਦਾ ਵੱਜ ਕੇ ਮਰ ਜੇ ਤੇ ਗੱਡੀ ਵਾਲੇ ਤੇ ਪਰਚਾ ਕਰ ਦਿੰਦੇ ਆ। ਤੇ ਇਸ ਕਰਕੇ ਅਸੀਂ ਇਹ ਜਿਹੜਾ ਇਹਨਾਂ ਨੇ ਉੱਥੇ ਫੈਸਲਾ ਕੀਤਾ, ਹਾਲੇ ਸਾਨੂੰ ਨਾ ਮਨਜ਼ੂਰ ਆ, ਕੋਈ ਫੈਸਲਾ ਮਨਜ਼ੂਰ ਨਹੀਂ ਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੀ ਹੜਤਾਲ ਕਰਾਂਗੇ। ਹਿੰਦੁਸਤਾਨ ਲੈਵਲ ਤੇ ਅਸੀਂ ਮੀਟਿੰਗ ਕਰ ਰਹੇ ਹਾਂ, ਉਹਦੇ ਬਾਅਦ ਆਪਦਾ ਕਰਾਂਗੇ। ਜਿੰਨਾ ਚਿਰ ਕਾਨੂੰਨ ਕਾਲਾ ਵਾਪਸ ਨਹੀਂ ਹੁੰਦਾ, ਅਸੀਂ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ।
ਆਪਣਾ ਨਾਮ ਦੱਸ ਦਿਓ ਜੀ।
ਮੈਂ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ, ਪੰਜਾਬ ਟਰੱਕ ਏਕਤਾ।
ਧੰਨਵਾਦ। ਮੀਟਿੰਗ ਰੱਖੀ ਗਈ ਹੈ ਔਰ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਲਦੇਵ ਸਿੰਘ ਬੰਬੂ, ਮਿਨੀ ਬੱਸ ਆਪਰੇਟਰ ਯੂਨੀਅਨ ਦਾ ਪੰਜਾਬ ਦਾ ਮੈਂ ਪ੍ਰਧਾਨ ਹਾਂ। ਅੱਜ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਬੱਸ ਸਟੈਂਡ ਤੇ ਅੰਮ੍ਰਿਤਸਰ ਮੀਟਿੰਗ ਰੱਖੀ ਸੀ। ਮੀਟਿੰਗ ਦਾ ਏਜੰਡਾ ਇਹ ਸੀ ਕਿ ਜਿਹੜੇ ਸਾਡੇ ਡਰਾਈਵਰ ਭਰਾ ਨੇ, ਉਹਨਾਂ ਤੇ ਕੋਈ ਹਾਦਸਾ ਕੁਦਰਤ ਵੱਲੋਂ ਵਾਪਰ ਜਾਂਦਾ ਸੀ, ਕੋਈ ਕਿਸੇ ਦੀ ਮੌਤ ਹੋ ਜਾਂਦੀ ਸੀ ਸਾਡੀਆਂ ਗੱਡੀਆਂ ਥੱਲੇ ਆਣ ਕੇ, ਤੇ ਉੱਥੇ 304 ਏ ਦਾ ਪਰਚਾ ਹੁੰਦਾ ਸਾਡੇ ਡਰਾਈਵਰ ਤੇ। 304 ਦੀ ਸਾਨੂੰ ਏ ਦੀ ਸਜ਼ਾ ਜਿਹੜੀ ਸੀ ਉਹ 2 ਸਾਲ ਦੀ ਸੀ। ਤੇ ਥੋੜ੍ਹੇ ਦਿਨ ਪਹਿਲਾਂ ਮੋਦੀ ਸਰਕਾਰ ਨੇ, ਇਹਨਾਂ ਨੇ ਲੋਕ ਸਭਾ ਦੇ ਵਿੱਚ ਫੈਸਲਾ ਕੀਤਾ ਕਿ ਜਿਹੜੀ 2 ਸਾਲ ਦੀ ਸਜ਼ਾ ਉਹ 10 ਸਾਲ ਦੇ ਵਿੱਚ ਤਬਦੀਲ ਕਰਤੀ ਤੇ ਨਾਲੇ ਸਾਡੇ ਵਰਕਰ ਨੂੰ 7 ਲੱਖ ਰੁਪਏ ਦਾ ਨਾਲ ਜੁਰਮਾਨਾ ਸ਼ੁਰੂ ਕਰਤਾ। ਇਹ ਸਾਰੇ ਜਦੋਂ ਸਾਰੇ ਹਿੰਦੁਸਤਾਨ ਦੇ ਜਿੰਨੇ ਸਾਡੇ ਡਰਾਈਵਰ ਭਰਾ ਸੀ ਤੇ ਆਪਰੇਟਰ, ਜੋ ਸਾਨੂੰ ਸਾਰਿਆਂ ਨੂੰ ਪਤਾ ਲੱਗਾ ਕਿ ਇਹ ਕਾਨੂੰਨ ਬਣਾਇਆ, ਉਹਦੇ ਵਿਰੋਧ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਸਟ੍ਰਾਈਕਾਂ ਹੋਈਆਂ ਨੇ। ਅੱਜ ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਟਰੱਕਾਂ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਪ੍ਰਧਾਨ ਟਰੱਕ ਯੂਨੀਅਨ ਦੇ ਵੀ ਨਾਲ ਨੇ। ਅਸੀਂ ਅੱਜ ਰੋਸ ਪ੍ਰਦਰਸ਼ਨ ਇੱਥੇ ਬੜਾ ਵੱਡਾ ਕੀਤਾ ਹੈ। ਇਹ ਤੋਂ ਬਾਅਦ ਅੱਜ ਅਸੀਂ ਮੋਦੀ ਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਬਣਾਏ ਆ, ਇਹਨੂੰ ਵਾਪਸ ਲਓ। ਜੇ ਤੁਸੀਂ ਵਾਪਸ ਨਾ ਲਿਆ ਤੇ ਤੁਹਾਡਾ ਦਿੱਲੀ ਤੱਕ ਸਾਨੂੰ ਆਣ ਕੇ ਭਾਵੇਂ ਨੱਕ 'ਚ ਦਮ ਨਾ ਕਰਨਾ ਪਿਆ, ਪਰਿਵਾਰਾਂ ਸਮੇਤ ਅਸੀਂ ਸੜਕਾਂ ਤੇ ਆਵਾਂਗੇ। ਤੇ ਕੁਝ ਗਲਤ ਅਨਸਰਾਂ ਵੱਲੋਂ ਕੱਲ੍ਹ ਦੀ ਸਟੇਟਮੈਂਟ ਆਈ ਆ ਵੀ ਇਹ ਫੈਸਲਾ ਹੋ ਗਿਆ ਜੀ, ਇਹਨੂੰ ਮੁਲਤਵੀ ਕੀਤਾ ਗਿਆ, ਬਿਲਕੁਲ ਝੂਠ ਹੈ, ਕੂੜ ਦਾ ਪ੍ਰਚਾਰ ਕੀਤਾ ਗਿਆ। ਉਹ ਵਿਕੇ ਹੋਏ ਬੰਦੇ ਕੋਈ ਦੇ ਸਕਦੇ ਨੇ, ਇੰਟਰਵਿਊ ਵਿੱਚ ਕਹਿ ਦਿੱਤਾ, ਸਰਕਾਰ ਵੱਲੋਂ ਕੁਹਾਇਆ ਗਿਆ, ਉਹਦੇ ਨਾਲ ਅਸੀਂ ਸਾਰੇ ਲੋਕ ਹਿੰਦੁਸਤਾਨ ਤੇ ਨਹੀਂ ਖੁਸ਼।
ਪਰ ਇਹ ਮੰਤਰੀ ਆ ਸਾਹਮਣੇ ਵੀਡੀਓ ਆਈ, ਮੰਤਰੀ ਨੇ ਆਪ ਕਿਹਾ ਜੀ ਆ ਕੇ ਵੀ ਇਹ ਨਹੀਂ ਕਾਨੂੰਨ ਜਿਹੜਾ ਨਹੀਂ ਲਾਗੂ ਨਹੀਂ, ਜਦੋਂ ਲਾਗੂ ਹੋਣਗੇ ਪਹਿਲਾਂ ਡਰਾਈਵਰਾਂ ਨੂੰ ਵਿੱਚ ਬਿਠਾਇਆ ਜਾਏਗਾ, ਫਿਰ ਲਾਗੂ ਕੀਤੇ ਜਾਣਗੇ ਜੀ।
ਉਹਨਾਂ ਦੇ ਜਿਹੜੇ ਮੰਤਰੀ ਸਾਹਿਬ ਲਕਸ਼ਮੀਕਾਂਤ ਚਾਵਲਾ ਜੀ ਸਾਡੇ ਧਰਨੇ ਤੇ ਆਈ ਆ ਆਪ, ਉਹ ਬੀਜੇਪੀ ਦੀ ਆ, ਉਹਨਾਂ ਕਿਹਾ ਵੀ ਇਹ ਜਿਹੜੇ ਕਾਨੂੰਨ ਆ ਬਿਲਕੁਲ ਗਲਤ ਆ। ਜੇ ਇਹ ਕਾਨੂੰਨ ਵਾਪਸ ਨਹੀਂ ਕਰਦੇ, ਜਿੱਦਣ ਤੁਸੀਂ ਧਰਨੇ ਦਾ ਫੈਸਲਾ ਪੂਰੇ ਪੰਜਾਬ ਦਾ ਸਾਰੀਆਂ ਜਥੇਬੰਦੀਆਂ ਲੈਂਦੀਆਂ, ਮੈਂ ਤੁਹਾਡੇ ਨਾਲ ਬਵਾਂਗੀ। ਅਸੀਂ ਤੇ ਸਾਡਾ ਫੈਸਲਾ ਹੀ ਪੰਜਾਬ ਦੇ ਸਾਡੇ ਸਾਰੇ ਨੁਮਾਇੰਦੇ ਆ, ਸਾਡੀਆਂ ਸਾਰੀਆਂ ਜਥੇਬੰਦੀਆਂ ਦੇ, ਅਸੀਂ ਥੋੜ੍ਹੇ ਦਿਨਾਂ ਦੇ 2-4 ਦਿਨ ਦੇ ਵਿੱਚ ਅਸੀਂ ਪੰਜਾਬ ਦੀ ਮੀਟਿੰਗ ਕਰਨ ਲੱਗੇ ਆ।
ਹੁਣ ਤੁਹਾਡਾ ਕੀ ਫੈਸਲਾ ਅੱਗੇ ਹੈਗਾ?
ਪੂਰੇ ਪੰਜਾਬ ਦਾ ਫੈਸਲਾ ਸਾਰੀਆਂ ਜਥੇਬੰਦੀਆਂ ਲੈਣਗੀਆਂ, ਸਾਰੇ ਪੰਜਾਬ ਦੇ ਨੁਮਾਇੰਦੇ ਜੋ ਲੈਣਗੇ ਉਹਦੇ ਨਾਲ ਅਸੀਂ ਮੋਦੀ ਸਰਕਾਰ ਨੂੰ, ਸਾਨੂੰ ਨਹੀਂ ਉਹ ਝੁਕਾ ਸਕਦਾ, ਸਾਡੇ ਡਰਾਈਵਰਾਂ ਨੂੰ ਨਹੀਂ ਝੁਕਾ ਸਕਦਾ, ਅਸੀਂ ਉਹਨੂੰ ਝੁਕਾਵਾਂਗੇ।
ਠੀਕ।
ਦੇਖੋ, ਆ ਗਏ, ਮਾਈਕ ਆ ਗਏ ਔਰ ਲਾਈਟ ਆ ਗਈ ਹੈ।
ਬੈਟਰੀ ਕੱਢ ਲਿਆ ਬਸ।
ਭਾਜੀ, 2 ਮਿੰਟ ਬੰਦ ਕਰਿਓ ਜੀ ਭੈਣ ਜੀ।
ਐਸਾ ਹੈ, ਮੈਂ ਤੇ ਕੱਲ੍ਹ ਸਵੇਰੇ ਹੀ ਜਿਸ ਵੇਲੇ ਪੜ੍ਹੀ ਸਾਰੀ ਖਬਰ, ਮੈਂ ਨੈੱਟ ਤੋਂ ਸਾਰਾ ਕਾਨੂੰਨ ਦੀ ਕਾਪੀ ਕੱਢੀ ਸੀ ਔਰ ਉਸ ਤੋਂ ਬਾਅਦ ਪ੍ਰਿੰਟ ਮੀਡੀਆ 'ਚ ਵੀ, ਸੋਸ਼ਲ ਮੀਡੀਆ 'ਚ ਵੀ, ਸਿਕੰਦਰ ਜੀ ਦੇ ਸਹਿਯੋਗ ਦੇ ਵਿੱਚ ਇਹਨਾਂ ਤੋਂ ਪਹਿਲੇ ਮੈਂ ਆਪਣਾ ਵੀਡੀਓ ਬਣਾ ਕੇ ਵੀ ਪਾ ਚੁੱਕੀ ਸੀ। ਇਹ ਕਾਨੂੰਨ ਕਿਸੇ ਤਰ੍ਹਾਂ ਠੀਕ ਨਹੀਂ ਹੈ। ਔਰ ਮੈਂ ਹਮੇਸ਼ਾ ਹੀ ਗੱਲ ਕਹਿੰਦੀ ਹਾਂ ਕਿ ਜਿਹੜੇ ਅਧਿਕਾਰੀ ਲੋਕ ਠੰਡੇ ਕਮਰਿਆਂ ਦੇ ਵਿੱਚ ਬਹਿ ਕੇ ਜਾਂ ਗਰਮ ਕਮਰਿਆਂ 'ਚ ਬਹਿ ਕੇ ਕਾਨੂੰਨ ਬਣਾਉਂਦੇ ਹੈ, ਉਹਨਾਂ ਨੂੰ ਜ਼ਮੀਨੀ ਹਕੀਕਤ ਦਾ ਕੋਈ ਪਤਾ ਹੀ ਨਹੀਂ ਹੈ। ਐਕਸੀਡੈਂਟ ਕਿਉਂ ਹੁੰਦੇ ਹੈ? ਐਕਸੀਡੈਂਟ, किसी को मेरी बात अच्छी लगे ਜਾਂ ਬੁਰੀ ਲੱਗੇ, ਐਕਸੀਡੈਂਟ ਕਰਨ 'ਚ ਜ਼ਿਆਦਾ ਨਸ਼ੇੜੀ ਲੋਕਾਂ ਦਾ ਹੱਥ ਹੈ, ਜਿਹੜੇ ਸ਼ਰਾਬ ਪੀ ਕੇ ਵਿਆਹਾਂ ਤੋਂ ਨਿਕਲਦੇ ਹੈ ਬੱਚੇ, ਸਾਰੀ ਰਾਤ ਕਿਤੇ ਬਰਥਡੇ ਪਾਰਟੀ ਮਨਾ ਕੇ ਨਿਕਲਦੇ ਹੈ, ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਹੈ ਔਰ ਹਮੇਸ਼ਾ ਵੱਡੀ ਗੱਡੀ ਦੇ ਉੱਤੇ ਹੀ ਸਾਰਾ ਜਿਹੜਾ ਹੈ ਪਾ ਦਿੰਦੇ ਆ ਬੋਝ।
ਕੱਲ੍ਹ ਸਵੇਰ ਦੇ ਕਾਨੂੰਨ 'ਚ ਤਾਂ ਇਹ ਕਿਹਾ ਗਿਆ ਸੀ ਕਿ ਟਰੱਕ, ਬੱਸ ਡਰਾਈਵਰ, ਬਾਅਦ ਵਿੱਚ ਇਹ 'ਚ ਕਾਰ, ਸਕੂਟਰ, ਸਕੂਟਰੀ ਸਭ ਕੁਝ ਜੋੜ ਦਿੱਤਾ ਗਿਆ ਹੈ। ਇਹ ਬਿਲਕੁਲ ਗਲਤ ਕਾਨੂੰਨ ਹੈ। ਇਹ ਦੇਖਣਾ ਚਾਹੀਦਾ ਦੋਸ਼ ਕਿਹਦਾ ਹੈ। ਸਾਡੇ ਦੇਸ਼ 'ਚ ਨਹੀਂ ਹੈਗਾ, ਦੂਜੇ ਯੂਰੋਪੀਅਨ ਕੰਟਰੀਜ਼ 'ਚ ਹੈਗਾ ਕਿ ਅਗਰ ਪਿੱਛੋਂ ਕੋਈ ਗੱਡੀ ਮਾਰਦਾ ਤੇ ਉਹਦਾ ਕਸੂਰ ਮੰਨਿਆ ਜਾਂਦਾ ਹੈ। ਇੱਥੇ ਜੇ ਖੜ੍ਹੀ ਗੱਡੀ ਦੇ ਵਿੱਚ ਵੀ ਕਿਸੇ ਦੀ ਗੱਡੀ ਵੱਜਦੀ ਹੈ, ਤਾਂ ਵੀ ਜਿਹਦੀ ਗੱਡੀ, ਟਰੱਕ, ਬੱਸ ਖੜ੍ਹਾ ਹੈ, ਸਾਰੇ ਪਰਚੇ ਉਹਦੇ ਤੇ ਦਰਜ ਹੋ ਜਾਂਦੇ ਹੈ। ਔਰ ਸਾਡੇ ਦੇਸ਼ 'ਚ ਟਰੱਕ ਤੇ ਬੱਸ ਡਰਾਈਵਰ ਦੇ ਕੋਈ ਵਰਕਿੰਗ ਆਵਰਸ ਦੀ ਲਿਮਿਟ ਨਹੀਂ ਹੈ। 18-18 ਘੰਟੇ ਉਹਨਾਂ ਨੂੰ ਚਲਾਉਂਦੇ ਹੈ। ਇਹ ਜਿਹੜਾ ਹੈ, ਹੁਣ ਅਮਰੀਕਾ 'ਚ 4 ਘੰਟੇ ਇੱਕ ਡਰਾਈਵਰ ਚੱਲਦਾ ਹੈ, ਉਸ ਤੋਂ ਬਾਅਦ ਉਹਦੀ ਸ਼ਿਫਟ ਖਤਮ ਹੋ ਜਾਂਦੀ ਹੈ। ਇਹ ਕਾਨੂੰਨ ਗਲਤ ਹੈ। 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ, ਇਹ ਕਤਲ ਦੇ ਬਰਾਬਰ ਹੈ ਡਰਾਈਵਰ ਦਾ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਕਾਨੂੰਨ ਰੀਜਨੇਬਲ ਬਣਨਾ ਚਾਹੀਦਾ ਹੈ। ਔਰ ਵੱਡੀ ਗੱਲ ਹੈ ਕਿ ਦੇਖਣਾ ਚਾਹੀਦਾ ਕਸੂਰ ਕਿਹਦਾ ਹੈ। ਵੱਡੀ ਗੱਡੀ ਹੋਣਾ ਆਪਣੇ ਆਪ 'ਚ ਕੋਈ ਕਸੂਰ ਨਹੀਂ ਹੈ। ਇਸ ਕਰਕੇ ਇਸ ਕਾਨੂੰਨ ਨੂੰ ਟੋਟਲੀ ਰੱਦ ਕਰਕੇ ਨਵਾਂ ਕਾਨੂੰਨ ਬਣਨਾ ਚਾਹੀਦਾ।
ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਕੋਲ ਤੇਲ ਵਾਧੂ ਪਿਆ ਜੀ, ਸਰਕਾਰ ਨੂੰ ਆਪਣਾ।
ਚਲੋ, ਉਹ ਮੁੱਖ ਮੰਤਰੀ ਦਾ ਇੱਕ ਪੱਖ ਹੈ। ਉਹਨੇ ਆਪਣੀ ਜਨਤਾ ਨੂੰ ਅਸ਼ੋਰ ਕੀਤਾ ਕਿ ਤੁਹਾਨੂੰ ਤੇਲ ਮਿਲਦਾ ਰਹੇਗਾ, ਪਰ ਇਹ ਨਹੀਂ ਸੋਚਿਆ ਕਿ ਜੇ ਗੱਡੀਆਂ ਨਹੀਂ ਚੱਲਣਗੀਆਂ, ਟਰੱਕ ਨਹੀਂ ਚੱਲਣਗੇ, ਟੈਂਕਰ ਨਹੀਂ ਚੱਲਣਗੇ ਤੇ ਤੇਲ ਆਏਗਾ ਕਿੱਥੋਂ? ਇਹ ਉਹਨਾਂ ਨੂੰ ਨਾਲ ਵਿਚਾਰ ਕਰਨਾ ਚਾਹੀਦਾ ਸੀ।
ਠੀਕ ਹੈ।